ਵੱਖ-ਵੱਖ ਏਰੀਏ ਵਿੱਚ ਜਾ ਕੇ ਸਰਚ ਆਪਰੇਸ਼ਨ ਕਰ ਰਹੇ ਹਾਂ। ਅੰਬੇਦਕਰ ਨਗਰ ਦੇ ਕੋਈ 4-5 ਘਰਾਂ ਦਾ ਸਰਚ ਕੀਤਾ ਗਿਆ। ਕਿਸੇ ਵੀ ਇਲਾਕੇ ਜਾਂ ਕਿ ਮੁਹੱਲੇ 'ਚ ਜਾਂਦੇ ਹਾਂ ਤਾਂ ਉੱਥੇ ਪਬਲਿਕ ਸਾਨੂੰ ਬਹੁਤ ਹੀ ਪੋਜ਼ੀਟਿਵ ਰਿਸਪੌਂਸ ਆਉਂਦਾ ਪਿਆ। ਛੇਤੀ ਰਾਉਂਡ ਅਪ ਕਰਕੇ ਜੇਲ੍ਹਾਂ ਵਿੱਚ ਭੇਜਾਂਗੇ। 30% ਜਿਹੜੇ ਕਹਿੰਦੇ ਨੇ ਵੀ ਜੇ ਰਹਿ ਗਿਆ ਤੇ ਅਸੀਂ ਉਹਨੂੰ ਵੀ ਬਿਲਕੁਲ ਸਾਫ਼ ਕਰ ਦਾਂਗੇ।
ਮੁਹਿੰਮ ਚੱਲੀ ਹੋਈ ਹੈ, ਉਹਦਾ ਨਸ਼ਾ ਲਗਭਗ ਜਮਾਂ ਖਤਮ ਹੋ ਚੁੱਕਿਆ।
ਹੂੰ
ਇਹ ਮੁਹਿੰਮ ਲਗਾਤਾਰ ਚੱਲਦੀ ਰਹਿਣੀ ਚਾਹੀਦੀ ਹੈ। ਪਹਿਲਾਂ ਬਹੁਤ ਬੁਰੇ ਹਾਲਾਤ ਸੀ, ਲੰਘ ਨਹੀਂ ਸਕਦੇ ਸੀ ਇੱਥੋਂ। ਦੂਜੀ ਥਾਂ ਤੋਂ ਲੋਕੀ ਆ ਕੇ ਨਸ਼ਾ ਵੇਚਦੇ ਹੁੰਦੇ ਸੀ ਇੱਥੇ। ਡੇਰੇ ਜਿਹੜੀ ਮੁਹਿੰਮ ਚੱਲੀ ਹੋਈ ਹੈ, ਉਹਦਾ ਨਸ਼ਾ ਲਗਭਗ ਜਮਾਂ ਖਤਮ ਹੋ ਚੁੱਕਿਆ
ਹੂੰ ਹੂੰ
ਅਤੇ ਇਹ ਮੁਹਿੰਮ ਲਗਾਤਾਰ ਚੱਲਦੀ ਰਹਿਣੀ ਚਾਹੀਦੀ ਹੈ। ਜਿਹੜੇ ਕੰਮ ਕਰ ਰਹੇ ਆ ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ।
ਹੂੰ ਹੂੰ
ਪਹਿਲਾਂ ਕੀ ਹਾਲਾਤ ਸੀਗੇ?
ਪਹਿਲਾਂ ਬਹੁਤ ਬੁਰੇ ਹਾਲਾਤ ਸੀ ਜੀ।
ਕਿਸ ਤਰ੍ਹਾਂ ਦਾ ਸੀਗਾ ਤੁਹਾਡਾ?
ਬਸ ਇੱਥੋਂ ਲੰਘ ਹੀ ਨਹੀਂ ਟੱਪਦੇ, ਲੰਘ ਨਹੀਂ ਸਕਦੇ ਸੀ ਇੱਥੋਂ, ਇੰਨੇ ਭੀੜ ਹੁੰਦੀ ਸੀ।
ਹੂੰ
ਦੂਜੀ ਥਾਂ ਤੋਂ ਲੋਕੀ ਆ ਕੇ ਨਸ਼ਾ ਵੇਚਦੇ ਹੁੰਦੇ ਸੀ ਇੱਥੇ।
ਹੁਣ ਕਿੱਦਾਂ ਦਾ ਮਾਹੌਲ ਲੱਗਦਾ ਤੁਹਾਨੂੰ?
ਹੁਣ ਤਾਂ ਵੇਖੋ ਤੁਸੀਂ ਆਸੇ ਪਾਸੇ ਬੰਦਾ ਛੱਡੋ, ਚਿੜੀ ਨਹੀਂ ਵੇਖਦੀ ਪਈ। ਇਹ ਹੁੰਦਾ ਹੀ ਸੀਗਾ ਵੀ ਆਪਾਂ ਕੰਮ ਕਾਰ ਵਾਲੇ ਬੰਦੇ ਹਾਂ, ਵੀ ਜੇ ਸ਼ਿਕਾਇਤ ਕਰ ਵੀ ਦਿੱਤੀ ਤੇ ਇਹਨਾਂ ਨੂੰ ਖਬਰ ਮਿਲ ਜਾਣੀ ਹੈ, ਕਿਉਂਕਿ ਇਹਨਾਂ ਦੇ ਹੁੰਦੇ ਆ ਅਤੇ ਐਵੇਂ ਅੰਦਰ ਬਾਹਰ ਵੀ ਜਾਣਾ, ਕੰਮ ਕਾਰ ਵੀ ਕਰਨੇ ਆ।
ਹੂੰ ਹੂੰ ਹੂੰ
ਜਿਵੇਂ ਹੁਣ ਪੁਲਿਸ ਸਹਿਯੋਗ ਕਰੀ ਰਹੀ ਹੈ, ਅਸੀਂ ਪੁਲਿਸ ਦਾ ਸਹਿਯੋਗ ਕਰ ਰਹੇ ਹਾਂ ਪੂਰਾ ਅਤੇ ਬਹੁਤ ਵਧੀਆ ਕੰਮ ਹੋ ਰਿਹਾ ਅਤੇ ਰੈਗੂਲਰ ਚੱਲਣਾ ਚਾਹੀਦਾ ਕੰਮ।
ਹੂੰ
ਕੀ
ਸਖਤੀ ਕੀਤੀ, ਨਸ਼ੇ ਵਾਲੇ ਬੰਦੇ ਫੜ ਰਹੇ ਆ, ਨਸ਼ਾ ਕਰਨ ਵਾਲੇ, ਨਸ਼ਾ ਖਾਣ ਵਾਲੇ ਭਰਤੀ ਕਰਾ ਰਹੇ ਆ।
ਹੂੰ
ਇਹ ਮਤਲਬ ਚੱਲਣਾ ਚਾਹੀਦਾ, ਰੈਗੂਲਰ ਕੰਮ ਚੱਲਣਾ ਚਾਹੀਦਾ। ਇਹ ਨਾ ਹੋਵੇ ਮਤਲਬ ਕਿ ਇਹ ਮਹੀਨਾ ਦੋ ਮਹੀਨਾ ਕੰਮ ਚੱਲੇ ਅਤੇ ਬਾਅਦ 'ਚ ਫਿਰ ਉਹੀ ਹੋ ਜਾਏ।
ਠੀਕ ਹੈ।
ਇਹ ਲਗਾਤਾਰ ਚੱਲਦੇ ਰਹਿਣਾ ਚਾਹੀਦਾ ਕੰਮ।
ਵੈਸੇ ਲੱਗਦਾ ਕੁਛ ਹੈ, ਕੁਛ ਹੋਰ ਵੀ
ਬਹੁਤ ਕੁਛ ਹੈ ਜੀ, ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਨਹੀਂ? ਹੁਣ ਜਿਹੜੇ ਹੈਗੇ ਕੋਈ ਵੇਚਣ ਵਾਲੇ, ਕੋਈ ਕਰਨ ਵਾਲੇ ਹੈਗੇ ਤੁਹਾਡੇ ਮਹੱਲੇ ਦੇ?
ਨਹੀਂ, ਹੁਣ ਕੋਈ ਨਹੀਂ ਜੀ, ਸਾਰੇ ਲਗਭਗ ਅੰਦਰ ਬੰਦ ਕਰਤੇ ਪੁਲਿਸ ਨੇ, ਬਾਹਰ ਕੋਈ ਨਹੀਂ ਗਿਆ ਇਸ ਵੇਲੇ। ਠੀਕ ਹੈ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਹੂੰ
ਹੁਣ ਤਾਂ ਜਿਵੇਂ ਮਰਜ਼ੀ ਅਸੀਂ ਬੈਠੇ ਰਹੀਏ, ਜਿਵੇਂ ਮਰਜ਼ੀ ਖੜੋਤੇ ਰਹੀਏ, ਬਹੁਤ ਹੀ ਵਧੀਆ ਹੈ ਜੀ ਵੀਰੇ।
ਹੂੰ ਹੂੰ
ਠੀਕ ਹੈ, 30% ਰਹਿ ਗਿਆ ਅਤੇ 70 ਵੀ ਕੰਮ ਹੋ ਗਿਆ ਜੀ। ਬਹੁਤ ਵਧੀਆ ਵੀਰੇ।
ਹੂੰ।
ਅਸੀਂ ਤਾਂ ਕਹਿੰਦੇ ਸ਼ਾਬਾਸ਼ ਏ ਤੁਹਾਡੇ ਪੁਲਿਸ ਵਾਲਿਆਂ ਦੇ, ਜਿਨ੍ਹਾਂ ਨੇ ਵੀ ਇਹ ਕੰਮ ਕੀਤਾ।
ਤੁਹਾਡਾ ਏਰੀਆ ਹੁਣ ਕਿਹੋ ਜਿਹਾ ਮਹਿਸੂਸ ਹੁੰਦਾ, ਕੀ ਬਣ ਗਿਆ?
ਬਹੁਤ ਬਹੁਤ ਵਧੀਆ ਜੀ।
ਹੂੰ
ਮਤਲਬ ਪਹਿਲਾਂ ਕਿਹੋ ਜਿਹੇ ਹਾਲਾਤ ਹੁੰਦੇ ਸੀਗੇ,
ਪਹਿਲਾਂ ਤਾਂ ਜੀ ਮਾੜੇ ਹੀ ਹੁੰਦੇ ਸੀ
ਕੀ ਚੱਲਦਾ ਸੀਗਾ?
ਉਦੋਂ, ਤੁਹਾਨੂੰ ਵੀ ਪਤਾ ਹੀ ਜੀ, ਬਾਹਰਲੇ ਬੰਦੇ ਪਤਾ ਨਹੀਂ ਹੁਣ ਕਿਹੜੇ ਕਿਹੜੇ ਹੁੰਦੇ। ਮੈਂ ਇਕੱਲੀ ਹੈ ਜੀ, ਮੇਰਾ ਵੀ ਮੁੰਡਾ ਥੋੜ੍ਹੇ ਦਿਨ ਹੀ ਹੋਏ ਮੁੱਕੇ ਨੂੰ, ਛੋਟਾ।
ਹੂੰ ਹੂੰ।
ਹਾਂਜੀ, ਬਸ ਆਏ।
ਇੱਥੇ ਬਾਈ ਜੀ ਕਿ ਤੁਹਾਡੇ ਇਲਾਕੇ ਦੇ ਇੱਥੇ ਬਾਈ ਜੀ ਕਹਿੰਦੇ ਸੀ, ਸਾਡਾ ਤਾਂ ਹੁਣ ਐਂ ਲੱਗਦਾ ਵੀ ਕੈਨੇਡਾ ਏਰੀਆ ਬਣ ਗਿਆ ਹੁੰਦਾ।
ਬਹੁਤ ਜ਼ਿਆਦਾ ਜੀ, ਬਹੁਤ ਹੀ ਵਧੀਆ ਵੀਰੇ, ਕੈਨੇਡਾ ਵਰਗਾ ਜੀ।
ਕੀ ਲੱਗਦਾ? ਹੂੰ ਹੂੰ।
ਠੀਕ ਹੈ ਜੀ, ਬਹੁਤ ਵਧੀਆ ਜੀ। ਹਾਂ
ਜਿਵੇਂ ਹੁਣ ਪੁਲਿਸ ਦਾ ਤੁਸੀਂ ਸਾਥ ਦੇ ਰਹੇ ਹੋ, ਪਹਿਲਾਂ ਕਿਤੇ ਕਿਤੇ ਨਾ ਕਿਤੇ ਡਰ ਲੱਗਦਾ ਸੀ, ਧਮਕੀਆਂ ਆਉਂਦੀਆਂ ਸੀਗੀਆਂ।
ਹਾਂਜੀ, ਡਰ ਲੱਗਦਾ ਸੀ ਜੀ, ਉਦੋਂ ਕਹਿ ਨਹੀਂ ਸੀ ਸਕਦੇ। ਹੁਣ ਜਿਹੜਾ ਮੇਰਾ ਮੁੰਡਾ ਮੁੱਕ ਗਿਆ, ਕਹਿੰਦਾ ਮੰਮੀ ਤੁਸੀਂ ਕਹਿਣਾ ਨਹੀਂ ਗਾ। ਮੈਂ ਕਿਹਾ ਠੀਕ ਹੈ ਪੁੱਤ, ਨਹੀਂ ਕਹਿੰਦੀ ਗੀ।
ਹੂੰ।
ਕੁਆਰਾ ਹੀ ਸੀ ਮੇਰਾ ਮੁੰਡਾ, ਛੋਟਾ ਜਿਹਾ ਹੀ ਮਰ ਗਿਆ ਜੀ।
ਯਾਨੀ ਕਿ ਹੁਣ ਤੁਸੀਂ ਪੁਲਿਸ ਨੂੰ ਇਹ ਕਹਿਣਾ ਚਾਹੁੰਦੇ ਵੀ ਲਗਾਤਾਰ ਇਹ ਜਾਰੀ ਰੱਖਣ ਮੁਹਿੰਮ ਆਪਦੀ।
ਹਾਂਜੀ ਯਾਰ, ਇੱਕ ਬਹੁਤ ਵਧੀਆ ਵੀਰੇ।
ਹੂੰ।
ਅਸੀਂ ਤਾਂ ਕਹਿੰਦੇ ਸ਼ਾਬਾਸ਼ ਏ ਤੁਹਾਡੇ ਪੁਲਿਸ ਵਾਲਿਆਂ ਦੇ, ਜਿਨ੍ਹਾਂ ਨੇ ਇੰਨਾ ਕੰਮ ਕੀਤਾ, ਜਿਨ੍ਹਾਂ ਨੇ ਸਾਰਾ ਕੁਛ ਕੀਤਾ ਵੀਰੇ। ਬਹੁਤ ਵਧੀਆ ਵੀਰੇ ਹੋ ਗਿਆ। ਅਸੀਂ ਆਨੇ ਵੀ ਜਿਹੜੇ ਆਉਣ ਵਾਲੇ ਬੱਚੇ, ਜਿਹੜੇ ਹੋਣ ਵਾਲੇ ਵੀ ਉਹ ਬਚ ਜਾਣਗੇ, ਅਤੇ ਨਹੀਂ ਐਂ ਵੇਖ ਵੇਖ ਜਿਵੇਂ ਜਿਵੇਂ ਜਵਾਨ ਹੋਣਗੇ, ਐਂ ਦੇਖ ਕੇ ਲੱਗ ਜਾਣਗੇ।
ਤੇ ਮਾਵਾਂ ਦਾ ਢਿੱਡ ਨਹੀਂ ਜੀ ਦਿੰਦਾ ਸੀਸਾਂ, ਵੱਧ ਸੀਸੇ ਦਿਓਗੇ ਜਿਹੜੇ ਬੱਚੇ ਆਏ ਹੋ ਜਾਣ। ਬਸ ਆਹੀ ਗੱਲ ਹੈ ਜੀ ਵੀਰ, ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਹੋਈ ਹੈ, ਉਸ ਦੇ ਵਿੱਚ ਮਾਨਯੋਗ ਸਾਡੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਰਹਿਨੁਮਾਈ ਹੇਠ ਅਸੀਂ ਜਿਹੜੇ ਇਸ ਮੁਹਿੰਮ ਦੇ ਤਹਿਤ ਵੱਖ-ਵੱਖ ਏਰੀਏ ਵਿੱਚ ਜਾ ਕੇ ਸਰਚ ਆਪਰੇਸ਼ਨ ਕਰ ਰਹੇ ਹਾਂ। ਜਿਵੇਂ ਅੱਜ ਅਸੀਂ ਅੰਬੇਦਕਰ ਨਗਰ, ਸੰਜੇ ਨਗਰ ਵਿੱਚ ਵੀ ਸਰਚ ਆਪਰੇਸ਼ਨ ਆਰੰਭ ਕੀਤਾ ਹੋਇਆ ਤੇ ਹੁਣ ਅਸੀਂ ਅੰਬੇਦਕਰ ਨਗਰ ਦੇ ਕੋਈ 4-5 ਘਰਾਂ ਦਾ ਸਰਚ ਕੀਤਾ ਗਿਆ, ਜਿਸ ਦੇਖਿਆ ਵੀ ਇਹ ਜਿਹੜੇ ਨਸ਼ਾ ਵੇਚਣ ਵਾਲੇ ਨੇ ਇਸ ਟਾਈਮ ਕੋਈ ਤਾਂ ਅਸੀਂ ਇਸ ਤੋਂ ਪਹਿਲਾਂ ਹੀ ਉਹਨਾਂ ਨੂੰ ਰਾਊਂਡ ਅਪ ਕਰਕੇ ਅੰਦਰ ਭੇਜ ਦਿੱਤਾ ਜੇਲ੍ਹਾਂ ਦੇ ਅੰਦਰ, ਤੇ ਕੁਝ ਜਿਹੜੇ ਹੈਗੇ ਨੇ ਜਿਹੜੇ ਹੁਣ ਘਰਾਂ 'ਤੇ ਅਸੀਂ ਜਾਂਦੇ ਹਾਂ ਤੇ ਉਹ ਭਗੌੜੇ ਨੇ, ਘਰਾਂ 'ਚ ਲੋਕ ਲੱਗੇ ਜਾਂ ਘਰਾਂ ਦੇ ਵਿੱਚ ਰਹਿਣਾ ਨਹੀਂ ਪਾਏ ਜਾ ਰਹੇ। ਤੇ ਇਸੇ ਤਰ੍ਹਾਂ ਹੀ ਸਾਡਾ ਜਿਹੜਾ ਇਹਨਾਂ 'ਤੇ ਪ੍ਰੈਸ਼ਰ ਹੈ ਜਾਂ ਜਿਹੜਾ ਦਬਾਅ ਹੈ, ਸਾਡਾ ਇਸੇ ਤਰ੍ਹਾਂ ਕੰਟੀਨਿਊ ਬਣਿਆ ਰਹੇਗਾ ਤਾਂ ਜੋ ਇਹਨਾਂ ਨੂੰ ਦੁਬਾਰਾ ਨਸ਼ਿਆਂ ਵਾਲੇ ਪਾਸੇ ਧਿਆਨ ਨਾ ਜਾਏ।
ਸਰ, ਬਰਾਮਦੀ?
ਪਬਲਿਕ ਦਾ ਕਿਸ ਤਰ੍ਹਾਂ ਸਹਿਯੋਗ ਮਿਲ ਰਿਹਾ?
ਹਾਂ, ਹੁਣ ਅਸੀਂ ਜਦੋਂ ਕਿਸੇ ਵੀ ਇਲਾਕੇ ਜਾਂ ਕਿ ਮੁਹੱਲੇ 'ਚ ਜਾਂਦੇ ਹਾਂ ਤਾਂ ਉਸੇ ਪਬਲਿਕ ਸਾਨੂੰ ਬਹੁਤ ਹੀ ਪੋਜ਼ੀਟਿਵ ਰਿਸਪੌਂਸ ਆਉਂਦਾ ਪਿਆ। ਇਸ ਚੀਜ਼ ਦੀ ਸਾਨੂੰ ਵੀ ਬਹੁਤ ਖੁਸ਼ੀ ਮਿਲਦੀ ਜਦੋਂ ਪਬਲਿਕ ਕਹਿੰਦੀ ਵੀ ਪੁਲਿਸ ਨੇ ਜਿਹੜਾ ਪਿਛਲੇ ਟਾਈਮ ਦੇ ਵਿੱਚ ਸਾਡੇ ਏਰੀਏ ਦੇ ਵਿੱਚ ਜਿਹੜਾ ਨਸ਼ਾ ਬੰਦ ਹੋ ਗਿਆ, ਤੇ ਕੁਝ ਜਿਹੜੇ ਕੋਈ ਮਾੜੇ ਅਨਸਰ ਹੈਗੇ ਨੇ ਜਿਹੜੇ ਅਜੇ ਵੀ ਲੱਗੇ ਹੋਏ ਨੇ, ਤੇ ਉਹਨਾਂ ਨੂੰ ਅਸੀਂ ਛੇਤੀ ਰਾਊਂਡ ਅਪ ਕਰਕੇ ਜੇਲ੍ਹਾਂ 'ਚ ਭੇਜਾਂਗੇ।
ਡੀਐਸਪੀ ਸਾਹਿਬ, ਜਿਹੜੇ ਇਲਾਕੇ ਦੇ ਵਿੱਚ ਤੁਸੀਂ ਖੜੇ ਆ, ਇੱਥੇ ਪਬਲਿਕ ਨੇ, ਇਸੇ ਇਲਾਕੇ ਦੇ ਨੇ ਇਹ ਗੱਲ ਕਹੀ ਹੈ, ਉਹਦੇ ਵੀ 70% ਹੈ ਜਿਹੜਾ ਸਾਨੂੰ ਇਹ ਲੱਗਦਾ ਵੀ ਸਾਡਾ ਏਰੀਆ ਕੈਨੇਡਾ ਬਣ ਗਿਆ, 30% ਰਹਿ ਗਿਆ। ਤੁਸੀਂ ਮੰਨਦੇ ਹੋ ਇਹ ਗੱਲ ਨੂੰ?
ਹਾਂ ਬਿਲਕੁਲ, ਸਾਨੂੰ ਇਸ ਚੀਜ਼ ਦੀ ਬੜੀ ਮਹਿਸੂਸ ਹੁੰਦਾ ਜਦੋਂ ਖੁਸ਼ੀ ਹੁੰਦੀ ਹੈ ਜਦੋਂ ਤੁਹਾਨੂੰ ਕਿਸੇ ਤੁਹਾਡੇ ਕੰਮ ਦੀ, ਕੀਤੇ ਕੰਮ ਦੀ ਕੋਈ ਪਬਲਿਕ ਸ਼ਲਾਘਾ ਕਰਦੀ ਹੈ। ਤੇ ਜਿਹੜਾ ਪਬਲਿਕ ਦਾ ਜਿਹੜਾ ਹੈਗਾ ਇਹ 30% ਜਿਹੜੇ ਕਹਿੰਦੇ ਨੇ ਵੀ ਜੇ ਰਹਿ ਗਿਆ ਤੇ ਅਸੀਂ ਉਹਨੂੰ ਵੀ ਬਿਲਕੁਲ ਸਾਫ਼ ਕਰ ਦਾਂਗੇ, ਕਿਉਂਕਿ ਹੁਣ ਸਾਡਾ ਜਿਹੜਾ ਇਹਦੇ 'ਤੇ ਕੰਟੀਨਿਊ ਦਬਾਅ ਬਣਿਆ ਰਿਹਾ ਪੰਜਾਬ ਸਰਕਾਰ ਵੱਲੋਂ ਵੀ ਇਸ ਚੀਜ਼ ਦੀ ਮੁਹਿੰਮ ਵਿੱਢੀ ਹੋਈ ਹੈ, ਤੇ ਜਿਹੜੀ ਕਾਫੀ ਇਸ ਟਾਈਮ ਜਿਹੜੇ ਵੱਡੇ ਸਮਗਲਰ ਨੇ ਉਹ ਬ੍ਰੇਕ ਹੋ ਚੁੱਕੇ ਨੇ, ਤੇ ਜਿਹੜੇ ਛੋਟੇ ਲੈਵਲ ਦੇ ਨੇ ਉਹ ਅਸੀਂ ਬ੍ਰੇਕ ਕਰੀ ਜਾ ਰਹੇ ਹਾਂ ਥੱਲੇ ਡਿਸਟ੍ਰਿਕਟ ਲੈਵਲ 'ਤੇ ਜਾਂ ਸਾਡੇ ਫਰੀਦਕੋਟ ਪੁਲਿਸ ਵੱਲੋਂ ਜਿਹੜੇ ਛੋਟੇ ਲੈਵਲ 'ਤੇ ਰਾਊਂਡ ਅਪ ਕਰਕੇ ਅਸੀਂ ਜੇਲ੍ਹਾਂ 'ਚ ਭੇਜ ਰਹੇ ਹਾਂ। ਤੇ ਸਾਨੂੰ ਉਮੀਦ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਪਬਲਿਕ ਇਹ ਨਸ਼ੇ ਤੋਂ ਰਾਹਤ ਮਹਿਸੂਸ ਕਰੇ।
ਸਰ।
ਹਾਂ, ਅਸੀਂ ਸਾਡੀਆਂ ਲਿਸਟਾਂ ਤਿਆਰ ਨੇ ਜਿਨ੍ਹਾਂ ਨੇ ਨਸ਼ੇ ਦੀ ਕਮਾਈ ਤੋਂ ਘਰ ਬਣਾਏ ਹੋਏ ਨੇ ਜਾਂ ਬੜੀ ਬੜੀ ਵਧੀਆ ਜੀਵਨ ਬਤੀਤ ਕਰ ਰਹੇ ਨੇ, ਤੇ ਜਿਹੜਾ ਨਾਲ ਦੇ ਜਿਹੜੇ ਪਰਿਵਾਰ ਨੇ ਜਾਂ ਹੋਰ ਕੋਈ ਬੱਚੇ ਵੇਖ ਕੇ ਉਹਨਾਂ ਨੂੰ ਵਿਗੜ ਰਹੇ ਨੇ ਵੀ ਬਿਨਾਂ ਕੰਮ ਕੀਤੇ ਤੋਂ ਇਹ ਆਪਦਾ ਵਧੀਆ ਜੀਵਨ ਬਤੀਤ, ਅਸੀਂ ਉਹਨਾਂ 'ਤੇ ਜਿਹੜੀ ਬਣਦੀ ਕਾਰਵਾਈ ਘਰਾਂ 'ਤੇ ਉਹ ਵੀ ਕਰਾਂਗੇ ਵੀ ਜਿਹਨਾਂ ਨਸ਼ੇ ਨਾਲ ਕਮਾਈ ਬਣੀ ਹੋਈ ਕਮਾਈ ਦੇ ਅਸੀਂ ਉਹਨਾਂ 'ਤੇ ਐਕਸ਼ਨ ਲਵਾਂਗੇ।
ਸਰ, ਹੁਣ ਕਿਸੇ ਚੈਕਿੰਗ ਕੀਤੀ, ਇਹਦੇ ਚ ਬਰਾਮਦੀ ਹੋਈ ਹੈ ਜੀ ਕੋਈ?
ਨਹੀਂ, ਹੁਣ ਅੱਜ ਦੀ ਜਿਹੜੀ ਚੈਕਿੰਗ ਕੀਤੀ ਅਸੀਂ ਇਹਦੇ 'ਚ ਇੱਕ ਦੋ ਰਾਊਂਡ ਅਪ ਕੀਤੇ ਨੇ, ਤੇ ਉਹ ਅਸੀਂ ਚੈੱਕ ਕਰਾਂਗੇ ਵੀ ਸਾਡੇ ਲਿਸਟਡ ਨੇ ਜਾਂ ਕੀ ਉਹਨਾਂ ਦਾ ਸਟੇਟ ਪਿੱਛੇ ਰਿਹਾ ਹੈ।
ਇਹ ਸ਼ੱਕੀ ਘਰ ਹੀ ਸੀ ਪਹਿਲਾਂ?
ਇਹ ਹਾਂ, ਇਹ ਸਾਰੇ ਜਿੰਨਾ ਵੀ ਘਰਾਂ 'ਚ ਅਸੀਂ ਸਰਚ ਕਰਦੇ ਹਾਂ, ਇਹ ਸਾਡੇ ਕੋਈ ਸਾਨੂੰ ਕੰਪਲੇਂਟ ਆਉਂਦੀ ਹੈ ਜਾਂ ਮੁਹੱਲੇ ਵੱਲੋਂ, ਤੇ ਉਹ ਸ਼ੱਕੀ ਘਰਾਂ 'ਤੇ ਹੀ ਹਮੇਸ਼ਾ ਰੇਡ ਕੀਤੀ ਜਾਂਦੀ।
ਚਲੋ।